ਨਗਰ ਨਿਗਮ ਪਠਾਨਕੋਟ ਦੇ ਸੰਯੁਕਤ ਕਮਿਸ਼ਨਰ ਸੁਰਜੀਤ ਸਿੰਘ ਨੇ 39 ਸਾਲਾਂ ਦੀ ਲੰਮੀ ਤੇ ਇਮਾਨਦਾਰੀ ਭਰੀ ਨੌਕਰੀ ਦੇ ਬਾਅਦ ਅੱਜ ਸੇਵਾ ਮੁਕਤੀ ਪ੍ਰਾਪਤ ਕੀਤੀ। ਉਹਨਾਂ ਦੀ ਸੇਵਾ ਮੁਕਤੀ ਮੌਕੇ ਵਿਸ਼ੇਸ਼ ਸਮਾਗਮ ਕੀਤਾ ਗਿਆ, ਜਿਸ ਵਿੱਚ ਨਗਰ ਨਿਗਮ ਦੇ ਅਧਿਕਾਰੀਆਂ, ਕਰਮਚਾਰੀਆਂ ਅਤੇ ਸ਼ਹਿਰੀ ਜਨਤਾ ਨੇ ਭਾਗ ਲਿਆ। ਸੁਰਜੀਤ ਸਿੰਘ ਰੋਪੜ ਜ਼ਿਲ੍ਹੇ ਨਾਲ ਸੰਬੰਧਿਤ ਹਨ, ਜਿੱਥੇ ਉਹਨਾਂ ਨੇ ਆਪਣੀ ਸਕੂਲ ਦੀ ਮੁੱਢਲੀ ਪੜ੍ਹਾਈ ਪੂਰੀ ਕੀਤੀ ਅਤੇ ਸਾਲ 1986 ਵਿੱਚ ਇੰਜੀਨੀਅਰਿੰਗ ਦਾ ਡਿਪਲੋਮਾ ਪੂਰਾ ਕਰਕੇ ਉਹਨਾਂ ਨੇ SYL project ਵਿੱਚ ਬਤੌਰ ਸੁਪਰਵਾਈਜ਼ਰ ਆਪਣੀ ਨੌਕਰੀ ਸ਼ੁਰੂ ਕੀਤੀ। 1990 ਵਿੱਚ ਥੀਨ ਡੈਮ ਵਿੱਚ ਜੂਨੀਅਰ ਇੰਜੀਨੀਅਰ ਦੇ ਤੌਰ ਤੇ 16 ਸਾਲਾਂ ਤੱਕ ਸੇਵਾਵਾਂ ਨਿਭਾਈਆਂ। 2006 ਵਿੱਚ ਉਹਨਾਂ ਨੂੰ SDO ਦੇ ਤੌਰ ਤੇ ਨਗਰ ਨਿਗਮ ਜਲੰਧਰ ਭੇਜਿਆ ਗਿਆ, ਜਿੱਥੇ ਉਹਨਾਂ ਨੇ 8 ਸਾਲ ਤੱਕ ਜ਼ਿੰਮੇਵਾਰੀਆਂ ਸੰਭਾਲੀਆਂ। 2014 ਵਿੱਚ ਉਹਨਾਂ ਦੀ XEN ਦੇ ਰੂਪ ਵਿੱਚ ਤਰੱਕੀ ਹੋਈ, ਜਿਸ ਤੋਂ ਬਾਅਦ ਉਹਨਾਂ ਨੇ ਨਗਰ ਨਿਗਮ ਫਗਵਾੜਾ ਵਿੱਚ ਅਸਿਸਟੈਂਟ ਕਮਿਸ਼ਨਰ ਦੀ ਵੀ ਭੂਮਿਕਾ ਨਿਭਾਈ। 2019 ਤੋਂ 2025 ਤੱਕ ਸੰਯੁਕਤ ਕਮਿਸ਼ਨਰ ਦੇ ਤੌਰ ਤੇ ਨਗਰ ਨਿਗਮ ਪਠਾਨਕੋਟ ਵਿੱਚ ਤੈਨਾਤ ਰਹੇ। ਉਹਨਾਂ ਦੀ ਅਗਵਾਈ ਹੇਠ ਸ਼ਹਿਰ ਦੇ ਵਿਕਾਸ ਲਈ ਕਈ ਮਹੱਤਵਪੂਰਨ ਪ੍ਰੋਜੈਕਟ ਸ਼ੁਰੂ ਕੀਤੇ ਗਏ। ਨਗਰ ਨਿਗਮ ਪਠਾਨਕੋਟ ਵਿੱਚ ਸੰਯੁਕਤ ਕਮਿਸ਼ਨਰ ਰਹਿੰਦਿਆਂ ਸੁਰਜੀਤ ਸਿੰਘ ਨੇ ਸ਼ਹਿਰ ਦੀ ਸਾਫ਼ ਸਫਾਈ ਵੱਲ ਵਿਸ਼ੇਸ਼ ਧਿਆਨ ਦਿੱਤਾ ਅਤੇ ਸ਼ਹਿਰ ਵਿੱਚ ਕੂੜਾ ਕਰਕਟ ਨੂੰ ਖਤਮ ਕਰਨ ਲਈ ਨਗਰ ਨਿਗਮ ਪਠਾਨਕੋਟ ਦੇ ਅਧਿਕਾਰੀਆਂ ਨਾਲ ਮਿਲ ਕੇ ਮੁਹਿੰਮ ਚਲਾਈ ਅਤੇ ਸ਼ਹਿਰ ਵਿੱਚੋਂ ਵੱਡੇ ਪੱਧਰ ਤੇ ਕੂੜੇ ਦਾ ਖਾਤਮਾ ਕੀਤਾ। ਵਿਸ਼ੇਸ਼ ਤੌਰ ਤੇ ਸ਼ਹਿਰ ਦੀ ਨੁਹਾਰ ਨੂੰ ਬਦਲਣ ਲਈ ਉਹਨਾਂ ਵੱਲੋਂ ਸ਼ਹਿਰ ਦੇ ਸੁੰਦਰੀਕਰਨ ਲਈ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟ ਲਗਾਏ ਗਏ, ਜਿੱਥੇ ਇੱਕ ਪਾਸੇ ਸਰਕਾਰ ਦੇ ਸਹਿਯੋਗ ਨਾਲ ਇਹਨਾਂ ਪ੍ਰੋਜੈਕਟਾਂ ਨੂੰ ਪੂਰਾ ਕੀਤਾ ਗਿਆ, ਉੱਥੇ ਸ਼ਹਿਰ ਵਾਸੀਆਂ ਨੇ ਵੀ ਉਹਨਾਂ ਦਾ ਪੂਰਾ ਸਾਥ ਦਿੱਤਾ। ਸਮਾਗਮ ਦੌਰਾਨ ਅਧਿਕਾਰੀਆਂ ਨੇ ਉਹਨਾਂ ਦੀ ਮਿਹਨਤ, ਇਮਾਨਦਾਰੀ ਅਤੇ ਸ਼ਹਿਰ ਦੀ ਭਲਾਈ ਲਈ ਕੀਤੇ ਕੰਮਾਂ ਦੀ ਭਰਵੀਂ ਸ਼ਲਾਘਾ ਕੀਤੀ। ਮੇਅਰ ਪੰਨਾ ਲਾਲ ਭਾਟੀਆ ਨੇ ਸੰਯੁਕਤ ਕਮਿਸ਼ਨਰ ਸੁਰਜੀਤ ਸਿੰਘ ਦੀ ਪ੍ਰਸ਼ੰਸਾ ਕੀਤੀ। ਉਹਨਾਂ ਕਿਹਾ ਕਿ ਸੁਰਜੀਤ ਸਿੰਘ ਨੇ ਇਮਾਨਦਾਰੀ ਅਤੇ ਤਨਦੇਹੀ ਨਾਲ ਨਗਰ ਨਿਗਮ ਪਠਾਨਕੋਟ ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ ਹਨ। ਉਹਨਾਂ ਦੱਸਿਆ ਕਿ ਸੁਰਜੀਤ ਸਿੰਘ ਇੱਕ ਸੁਲਝੇ ਹੋਏ ਵਿਅਕਤੀ ਹਨ ਅਤੇ ਉਹਨਾਂ ਨਗਰ ਨਿਗਮ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਨਾਲ ਭਾਈਚਾਰਾ ਅਤੇ ਸੁਮੇਲ ਬਣਾ ਕੇ ਸ਼ਹਿਰ ਦੇ ਵਿਕਾਸ ਵਿੱਚ ਆਪਣਾ ਅਹਿਮ ਯੋਗਦਾਨ ਦਿੱਤਾ ਹੈ। ਉਹਨਾਂ ਕਿਹਾ ਕਿ ਸੰਯੁਕਤ ਕਮਿਸ਼ਨਰ ਸੁਰਜੀਤ ਸਿੰਘ ਦੀ ਕਮੀ ਹਮੇਸ਼ਾ ਹੀ ਨਗਰ ਨਿਗਮ ਪਠਾਨਕੋਟ ਦੇ ਦਫ਼ਤਰ ਨੂੰ ਖੜਕਦੀ ਰਹੇਗੀ। ਸੇਵਾ ਮੁਕਤੀ ਮੌਕੇ ਨਗਰ ਨਿਗਮ ਪਠਾਨਕੋਟ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਆਪਣੇ ਸੰਬੋਧਨ ਵਿੱਚ ਸੁਰਜੀਤ ਸਿੰਘ ਨੇ ਸਾਰੇ ਸਹਿਯੋਗੀਆਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਉਹ ਹਮੇਸ਼ਾ ਸ਼ਹਿਰ ਪਠਾਨਕੋਟ ਅਤੇ ਨਗਰ ਨਿਗਮ ਪਠਾਨਕੋਟ ਦੇ ਸਹਿਯੋਗੀਆਂ ਨੂੰ ਆਪਣੇ ਦਿਲ ਵਿੱਚ ਯਾਦ ਰੱਖਣਗੇ। ਉਹਨਾਂ ਪਠਾਨਕੋਟ ਸ਼ਹਿਰ ਦੇ ਆਮ ਲੋਕਾਂ ਦੀ ਵੀ ਬਹੁਤ ਪ੍ਰਸ਼ੰਸਾ ਕੀਤੀ। ਉਹਨਾਂ ਕਿਹਾ ਕਿ ਸ਼ਹਿਰ ਦੇ ਵਾਸੀਆਂ ਦੇ ਸਹਿਯੋਗ ਨਾਲ ਹੀ ਉਹ ਆਪਣੇ ਕਾਰਜਕਾਲ ਦੌਰਾਨ ਵਧੀਆ ਢੰਗ ਨਾਲ ਸੇਵਾਵਾਂ ਨਿਭਾ ਸਕੇ ਹਨ ਅਤੇ ਉਮੀਦ ਕਰਦੇ ਹਨ ਕਿ ਉਹਨਾਂ ਤੋਂ ਬਾਅਦ ਵੀ ਨਗਰ ਨਿਗਮ ਪਠਾਨਕੋਟ ਦੇ ਅਧਿਕਾਰੀ ਸ਼ਹਿਰ ਦੇ ਲੋਕਾਂ ਦੇ ਸਾਥ ਨਾਲ ਸ਼ਹਿਰ ਦਾ ਵਿਕਾਸ ਵੱਡੇ ਪੱਧਰ ਤੇ ਕਰਦੇ ਰਹਿਣਗੇ।
ਮੈਂ ਆਪਣੀ 39 ਈਅਰ ਦੀ ਸਰਵਿਸ ਪੂਰੀ ਕਰਨ ਉਪਰੰਤ ਅੱਜ ਰਿਟਾਇਰਮੈਂਟ ਲੈ ਰਿਹਾ ਔਰ ਆਪਣੀ ਸਰਵਿਸ ਦੇ ਦੌਰਾਨ ਮੈਂ ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ ਵੱਖ-ਵੱਖ ਪੋਸਟਾਂ ਤੇ ਕੰਮ ਕੀਤਾ। Basically, I belong to irrigation department. ਮੇਰੀ ਜਿਹੜੀ ਹੈ ਸ਼ੁਰੂਆਤ ਇਰੀਗੇਸ਼ਨ ਡਿਪਾਰਟਮੈਂਟ ਤੋਂ ਸ਼ੁਰੂ ਹੋਈ ਸੀ ਤੇ ਇੰਜੀਨੀਅਰਿੰਗ ਕਰਨ ਤੋਂ ਬਾਅਦ ਮੈਂ ਸਤਲੁਜ ਯਮੁਨਾ ਲਿੰਕ ਕਨਾਲ ਦੇ ਉੱਤੇ ਕੰਮ ਕੀਤਾ। ਇਸ ਉਪਰੰਤ 9/12/1990 ਨੂੰ ਰਣਜੀਤ ਸਾਗਰ ਡੈਮ ਵਿਖੇ ਹੋਈ। ਉਸ ਤੋਂ ਬਾਅਦ ਮੈਂ ਡੈਪੂਟੇਸ਼ਨ ਤੇ ਲੋਕਲ ਗਵਰਨਮੈਂਟ ਦੇ ਵਿੱਚ ਗਿਆ ਸੀ ਇੱਕ ਸਾਲ ਦੇ ਲਈ, ਪਰ ਉੱਥੇ ਪਰਮਾਨੈਂਟ ਅਬਜ਼ੌਰਬ ਹੋ ਗਏ। ਮੁੜ ਕੇ ਅਬਜ਼ੌਰਬ ਹੋਣ ਤੋਂ ਬਾਅਦ ਜਿਹੜਾ ਹੈ ਕਾਫੀ ਮੈਨੂੰ ਉੱਥੇ ਜਿਹੜੀ ਮੇਰੀ ਪਦਉੰਨਤੀ ਹੋਈ ਹੈ ਪੋਸਟਾਂ ਦੇ ਉੱਤੇ। ਔਰ ਮੈਂ ਪਹਿਲੇ ਜਲੰਧਰ ਕਾਰਪੋਰੇਸ਼ਨ ਚ ਰਿਹਾ, ਤਕਰੀਬਨ 20 ਸਾਲ ਉੱਥੇ ਨੌਕਰੀ ਕੀਤੀ। ਉਸ ਤੋਂ ਬਾਅਦ ਫਗਵਾੜਾ ਕਾਰਪੋਰੇਸ਼ਨ ਦੇ ਵਿੱਚ ਐਜ਼ ਐਕਸੀਅਨ ਬਣ ਕੇ ਮੈਂ ਉੱਥੇ ਗਿਆ ਸੀ, ਪਰ ਉੱਥੇ ਮੈਨੂੰ ਜਿਹੜਾ ਹੈਗਾ ਜਾਂਦਿਆਂ ਨੂੰ ਹੀ ਐਸਈ ਕਮ ਅਸਿਸਟੈਂਟ ਕਮਿਸ਼ਨਰ ਦਾ ਜਿਹੜਾ ਹੈਗਾ ਚਾਰਜ ਮੈਂ ਉੱਥੇ ਕੰਮ ਕੀਤਾ ਹੈ। ਔਰ 2019 ਦੇ ਵਿੱਚ ਮੈਂ ਆਪਣਾ ਫਗਵਾੜੇ ਤੋਂ ਪੋਸਟਿੰਗ ਤੋਂ ਮੇਰੀ ਜਿਹੜੀ ਹੈ ਪਠਾਨਕੋਟ ਕਾਰਪੋਰੇਸ਼ਨ ਵਿਖੇ ਹੋਈ ਸੀ ਔਰ ਇੱਥੇ ਵੀ ਮੈਂ ਤਕਰੀਬਨ 6 ਸਾਲ ਐਜ਼ ਐਸਈ ਕਮ ਜੁਆਇੰਟ ਕਮਿਸ਼ਨਰ ਦਾ ਜਿਹੜਾ ਹੈ ਰੋਲ ਅਦਾ ਕੀਤਾ। ਤੇ ਵਿੱਚ ਵਿਚਾਲੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ 'ਚ ਵੀ ਮੈਨੂੰ ਨੌਕਰੀ ਕਰਨ ਦਾ ਜਿਹੜਾ ਹੈਗਾ ਹੈ ਅਵਸਰ ਮਿਲਿਆ ਸੀਗਾ। ਔਰ ਮੈਨੂੰ ਜਿੰਨੀਆਂ ਵੀ ਕਾਰਪੋਰੇਸ਼ਨ ਦੇ ਵਿੱਚ ਮੈਂ ਕੰਮ ਕੀਤਾ, ਮੈਨੂੰ ਸਾਰੇ ਹੀ ਸਟਾਫ ਵੱਲੋਂ, ਉੱਥੋਂ ਦੇ ਸ਼ਹਿਰ ਵਾਸੀਆਂ ਵੱਲੋਂ ਪੂਰਨ ਸਹਿਯੋਗ ਦਿੱਤਾ ਗਿਆ। ਔਰ ਮੇਰੀ ਜਿਹੜੀ ਜਿੰਨੀ ਵੀ ਇਹ ਸਰਵਿਸ ਹੈਗੀ ਹੈ, ਇਹਦੇ ਵਿੱਚ ਤਕਰੀਬਨ ਸਭ ਤੋਂ ਵੱਧ ਮੈਨੂੰ ਜਿਹੜਾ ਹੈਗਾ ਪਠਾਨਕੋਟ ਕਾਰਪੋਰੇਸ਼ਨ ਦੇ ਵਿੱਚ ਨੌਕਰੀ ਕਰਨ ਦਾ ਜਿਹੜਾ ਬਹੁਤ ਮਜ਼ਾ ਆਇਆ। ਔਰ ਇੱਥੋਂ ਦਾ ਜਿਹੜਾ ਸਟਾਫ, ਸ਼ਹਿਰ ਵਾਸੀ, ਹੋਰ ਜਿੰਨਾ ਵੀ ਹੈਗਾ, ਮੀਡੀਆ ਵੀ ਹੈ, ਇਹਨਾਂ ਨੇ ਮੇਰਾ ਪੂਰਨ ਸਹਿਯੋਗ ਦਿੱਤਾ ਮੇਰੀ ਸਰਵਿਸ ਦੇ ਦੌਰਾਨ। ਔਰ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਵਿੱਚ ਵੀ ਜਿਹੜਾ ਹੈਗਾ ਕਾਫੀ ਸਹਿਯੋਗ ਇਹਨਾਂ ਕਾਰਪੋਰੇਸ਼ਨ ਵੱਲੋਂ, ਸਟਾਫ ਵੱਲੋਂ ਮੇਰੇ ਨਾਲ ਦਿੱਤਾ ਗਿਆ। ਔਰ ਅੱਜ ਮੈਂ ਫਖਰ ਦੇ ਨਾਲ ਕਾਰਪੋਰੇਸ਼ਨ ਪਠਾਨਕੋਟ ਤੋਂ ਬਤੌਰ ਜੁਆਇੰਟ ਕਮਿਸ਼ਨਰ ਜਿਹੜੀ ਹੈ ਆਪਣੀ ਰਿਟਾਇਰਮੈਂਟ ਲੈ ਰਿਹਾ ਹਾਂ।